ਅ, ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਅ, ਕੋਟਕਪੂਰੇ ਪਹੁੰਚੇ ਹਾਂ। ਤੁਸੀਂ ਦੇਖ ਰਹੇ ਹੋ ਕਿ ਜਿਹੜਾ ਬੀਜੇਪੀ ਪਾਰਟੀ ਦਾ ਜਿਹੜਾ ਇੱਕ ਇਕੱਠ ਜਿਹੜਾ ਨਜ਼ਰ ਆ ਰਿਹਾ ਹੈ, ਤਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਐਮਪੀ ਦੀ ਸੀਟ ਲੜ ਰਹੇ ਅ, ਹੰਸ ਰਾਜ ਹੰਸ ਜੀ, ਉਹ ਇੱਥੇ ਚੰਦ ਕੁ ਪਲਾਂ ਦੇ ਵਿੱਚ ਪਹੁੰਚ ਕਰ ਰਹੇ ਨੇ। ਤਾਂ ਉਹਨਾਂ ਦੇ ਸਵਾਗਤ ਲਈ ਜਿਹੜੀ ਟੀਮ ਖੜੀ ਹੋਈ ਹੈ, ਤਾਂ ਨਾਲ ਹੀ ਪੁਲਿਸ, ਪੰਜਾਬ ਪੁਲਿਸ ਦੇ ਜਿਹੜੇ ਨੌਜਵਾਨ ਨੇ, ਅ, ਕਰਮਚਾਰੀ, ਉਹ ਵੀ ਲਗਾਤਾਰ ਅ, ਆਪਣੀ ਡਿਊਟੀ ਦਿੰਦੇ ਨਜ਼ਰ ਆ ਰਹੇ ਨੇ। ਤਾਂ ਚੰਦ ਕੁ ਪਲਾਂ ਦੇ ਵਿੱਚ ਦ- ਦੱਸਿਆ ਜਾ ਰਿਹਾ ਕਿ ਅ, ਹੰਸ ਰਾਜ ਹੰਸ ਜੀ ਇੱਥੇ ਪਹੁੰਚਣਗੇ। ਤਾਂ ਤੁਸੀਂ ਦੇਖ ਰਹੇ ਹੋ ਕਿ ਇੱਕ ਬੜਾ ਉਤਸ਼ਾਹ ਭਰਪੂਰ ਜਿਹੜਾ ਇਕੱਠ ਉਹਨਾਂ ਲਈ, ਉਹਨਾਂ ਦੀ ਵੇਟ ਕਰ ਰਿਹਾ ਹੈ। ਨਾਲ ਦੇਖ ਰਹੇ ਹੋ ਕਿ ਜਿਹੜਾ ਹੰਸ ਰਾਜ ਜੀ ਦੇ ਨਾਲ ਕਾਫਲਾ ਹੈ, ਉਹ ਇੱਥੇ ਪਹੁੰਚ ਚੁੱਕਿਆ ਹੈ। ਤੇ ਆ ਗੱਡੀ ਦੇ ਵਿੱਚ ਜਿਹੜਾ ਹੰਸ ਰਾਜ ਜੀ ਨੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਸਾਈਂ ਹੰਸਰਾਜ ਜੀ ਹੰਸ ਸਾਈਂ ਜੀ ਕੋ ਜੈ ਸ਼੍ਰੀ ਰਾਮ! ਸਾਈਂ ਜੀ ਕੋ ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ,
ਸਾਈਂ ਜੀ ਕੋ ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ!
ਸਾਈਂ ਜੀ ਕੋ ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ!
ਸਾਈਂ ਜੀ ਕੋ ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ!
ਸਾਈਂ ਜੀ ਕੋ ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ!
ਸਾਈਂ ਜੀ ਕੋ ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ!
ਸਾਈਂ ਜੀ ਕੋ ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ!
ਖੋਲੋ ਮੜਾਈ।
ਇਧਰ ਖੋਲੀ ਨਹੀਂ, ਖੋਲੀ।
ਮੜਾ ਮੜਾ, ਇਧਰ ਆ, ਖੋਲੋ ਮੜਾਈ, ਖੋਲੋ ਖੋਲੋ।
ਇੱਕ ਮਿੰਟ ਪਾਉ ਸੁਆਸ ਭਾਈ।
ਥੋੜਾ ਪਿੱਛੇ ਕਰ। ਅਰੇ ਥੋੜਾ ਪਿੱਛੇ ਕਰੋ ਨਾ ਭਾਈ, ਪਿੱਛੇ ਕਰੋ ਥੋੜਾ ਪਿੱਛੇ ਕਰ। ਬਸ ਇੱਕ ਮਿੰਟ।
ਦੇਖ ਰਹੇ ਹੋ ਕਿ ਜਿਹੜਾ ਹੰਸ ਰਾਜ ਜੀ ਦਾ
ਵਾਸੀ ਬਹੁਤ ਬਹੁਤ ਮੁਬਾਰਕ।
ਭਾਰਤੀ ਜਨਤਾ ਪਾਰਟੀ
ਮੈਡਮ, ਇਧਰ ਇਧਰ ਮੜਾ ਯਾਰ।
ਆਓ ਜੀ, ਆ ਜਾਓ।
ਇੱਕ ਮਿੰਟ ਭਾਈ, ਉਹਦਾ ਨਾਲ ਉਹਦੇ
ਭਾਰਤੀ ਜਨਤਾ ਪਾਰਟੀ।
ਸਾਨੂੰ ਵੀ ਸਾਰੇ ਅੜ ਕੇ ਖੜ ਜਾਂਦੇ ਅੱਗੇ, ਤੁਸੀਂ ਦੂਜੇ ਬੰਦੇ ਨਹੀਂ।
ਭਾਰਤੀ।